ਦੌੜਦਾ ਨਹੀਂ ਪੁੱਤ, ਦੌੜਦਾ, ਦੌੜਦਾ ਨਹੀਂ।
ਗੁੱਸਾ ਨਹੀਂ ਕਰਨਾ, ਗੁੱਸਾ ਨਹੀਂ ਕਰਨਾ, ਦੌੜਨਾ ਨਹੀਂ, ਦੌੜਨਾ ਨਹੀਂ, ਦੌੜਨਾ ਨਹੀਂ। ਫੜੀ, ਫੜੀ, ਭੱਜ ਕੇ ਫੜੀ। ਵੀਰੇ, ਕਿਤੇ ਨਹੀਂ ਜਾਂਦੇ, ਕਿਤੇ ਨਹੀਂ ਜਾਣਾ ਕਾਕੇ, ਕਿਤੇ ਨਹੀਂ ਜਾਣਾ। ਉਹ ਰੋਟੀ ਖਾਵਾਂਗੇ, ਰੋਟੀ ਖਾਵਾਂਗੇ, ਉਹ ਖਾਵਾਂਗੇ, ਉਹ ਖਾਵਾਂਗੇ, ਉਹ ਖਾ ਲਾਂਗੇ, ਉਹ ਰੋਟੀ ਖਾਵਾਂਗੇ।
ਰੋਟੀ ਨਾ ਖਾਵਾਂਗੇ।
ਉਹ ਆ ਕੱਪੜੇ ਆ ਦੇਖੋ, ਆ ਵੀ ਸਾਰੀਆਂ ਕਿਤਾਬਾਂ ਹੀ ਕਿਤਾਬਾਂ ਪਈਆਂ ਨੇ।
ਕਿੰਨੀਆਂ ਵੇਚੀਆਂ।
ਅਖਬਾਰ, ਰੱਦੀ, ਕਿਤਾਬਾਂ। ਕੋਈ ਸੁਣੂਗਾ, ਸਾਰੇ ਸੁਣਨਗੇ। ਆ ਜਾ ਆਪਾਂ। ਬਸ, ਬਸ। ਮਾਸਟਰ ਜੀ, ਤੁਸੀਂ ਇਸ ਸਕੂਲ 'ਚ ਕਿੰਨੇ ਸਾਲ ਪੜ੍ਹਾਇਆ?
ਸੁੱਖਾ ਵੀਰਾ ਵੀ ਬਿਲਕੁਲ ਠੀਕ ਆ, ਪਰਮਜੀਤ ਬਾਪੂ ਵੀ ਠੀਕ ਆ। ਓ ਸੁੱਖੇ ਦਾ ਵਿਆਹ ਹੋ ਗਿਆ। ਓ ਸੁੱਖੇ ਬਾਈ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਨਾਨਕ ਹੋਸੀ ਭੀ ਸੱਚ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਚੱਲ ਪਾਣੀ ਪਾ।
ਪਾਣੀ ਪਾ ਸੁੱਖੇ। ਮਾਸਟਰ ਪਰਮਜੀਤ ਸਿੰਘ ਜੀ ਤੇ ਇਹਨਾਂ ਦਾ ਬੇਟਾ ਸੁਖਜੀਤ ਸਿੰਘ ਸੁੱਖਾ, ਪਿੰਡ ਬੱਬਰਾਂ ਦੀਆਂ ਧਾਮੀਆਂ, ਜ਼ਿਲ੍ਹਾ ਹੁਸ਼ਿਆਰਪੁਰ। ਮਾਸਟਰ ਜੀ ਸਾਰੀ ਜ਼ਿੰਦਗੀ ਸਕੂਲ 'ਚ ਬੱਚਿਆਂ ਨੂੰ ਪੜ੍ਹਾਉਂਦੇ ਰਹੇ। ਬੜੇ ਉੱਚ ਕੋਟੀ ਦੇ ਵਿਦਵਾਨ ਮਾਸਟਰ ਪਰਮਜੀਤ ਸਿੰਘ ਜੀ। ਘਰ ਦੇ ਵਿੱਚ 25 ਸਾਲਾਂ ਦਾ ਹਰ ਇੱਕ ਅਖਬਾਰ, ਮੈਗਜ਼ੀਨ, ਕ੍ਰਿਕਟਰ ਦਾ ਮੈਗਜ਼ੀਨ ਹੁੰਦਾ ਸੀ। ਕਿਹੜਾ ਨਾਂ ਸੀ, ਕੀ ਨਾਂ ਸੀ ਉਹਦਾ ਕ੍ਰਿਕਟ ਵਾਲੇ ਦਾ ਮੈਗਜ਼ੀਨ ਦਾ ਨਾਂ?
ਆਊਟਲੁੱਕ।
ਆਊਟਲੁੱਕ ਤੇ ਇੰਡੀਆ ਟੂਡੇ।
ਮਨਮੋਹਨ ਸਿੰਘ ਦੇ ਟੇਬਲ ਤੇ ਸੀ।
ਜਿਹੜਾ ਮਨਮੋਹਨ ਸਿੰਘ ਦੇ ਟੇਬਲ ਤੇ ਹੁੰਦਾ ਸੀ। ਅਖਬਾਰ ਕਿਹੜੇ ਕਿਹੜੇ ਸੀਗੇ ਜੀ?
ਦੀ ਹਿੰਦੂ।
ਦੀ ਹਿੰਦੂ।
ਦੀ ਹਿੰਦੂ, Indian express.
Indian express.
ਜਿੰਨੀਆਂ ਵੀ ਇੰਗਲਿਸ਼ ਆ।
ਇੰਗਲਿਸ਼ ਅਖਬਾਰ ਸਾਰੇ। ਇਹਨਾਂ ਦੇ ਘਰੋਂ ਜਿਹੜੀ ਡੇਟ ਦਾ ਮਰਜ਼ੀ ਕਿਸੇ ਨੇ ਕੋਈ ਪੁਰਾਣੀ ਖਬਰ ਦੇਖਣੀ ਹੁੰਦੀ ਸੀ, 10 ਸਾਲ ਪੁਰਾਣਾ ਅਖਬਾਰ, ਡੇਟ ਦੱਸ ਦਿਓ।
Economic time.
Economics time, ਸਾਰੇ ਅਖਬਾਰ ਇਹਨਾਂ ਦੇ ਘਰੇ ਮਿਲਦੇ ਸੀ। ਐਡਾ ਢੇਰ ਲਾ ਲਾ ਕੇ ਚਿਣ ਕੇ ਡੇਟ ਵਾਈਜ਼ ਰੱਖੇ ਹੋਏ ਸੀ। ਇੰਨਾ ਲਿਟਰੇਚਰ ਪਿਆ ਸੀ ਘਰ 'ਚ, ਸਾਰਾ ਟਿੱਡੀਆਂ ਸਿਉਂ ਖਾ ਗਈ ਸੀ, ਗਲ ਗਿਆ ਸੀ। ਹਾਲਾਤ, ਘਰ 'ਚ ਚਾਰ ਮੈਂਬਰ ਸੀ, ਚਾਰਾਂ ਦੇ ਹੀ ਬਹੁਤ ਮਾੜੇ ਸੀ। ਸੁੱਖੇ ਦੀਆਂ ਦੋਨੇ ਭੂਆ, ਸੁੱਖਾ ਵੀਰਾ ਤੇ ਇਹਦੇ ਪਾਪਾ। ਅਸੀਂ ਉੱਥੋਂ ਜਾ ਕੇ ਜਦੋਂ ਲੈ ਕੇ ਆਏ, ਅੱਜ ਹੋਰ ਕੱਲ੍ਹ ਹੋਰ, waheguru ਜੀ ਦੀ ਕਿਰਪਾ, ਤੁਹਾਡੀਆਂ ਦੁਆਵਾਂ ਅਰਦਾਸਾਂ ਨੇ। ਸੁੱਖਾ ਵੀਰਾ ਵੀ ਬਿਲਕੁਲ ਠੀਕ ਆ, ਪਰਮਜੀਤ ਬਾਪੂ ਵੀ ਠੀਕ ਆ। ਇਹਨਾਂ ਦੀ ਸੁੱਖੇ ਦੀ ਭੂਆ ਜਿਹੜੀ ਭੈਣ ਦਲਜੀਤ ਕੌਰ ਸਾਡੀ, ਦਲਵੀਰ ਕੌਰ, ਉਹ ਵੀ ਬੀਬੀਆਂ ਵਾਲੇ ਪਾਸੇ ਸੇਵਾ ਕਰਾਉਂਦੀ ਸਾਡੇ ਕੋਲ। ਇੱਕ ਇਹਨਾਂ ਦੀ ਭੂਆ ਸੀ ਜਿਹੜੀ ਬਾਪੂ ਜੀ ਦੀ ਭੈਣ ਹਰਜੀਤ ਕੌਰ, ਉਹ ਚੜ੍ਹਾਈ ਕਰ ਗਏ ਸੀ। ਉਹ ਜਦੋਂ ਲੈਣ ਗਏ ਸੀ, ਉਦਣ ਸਾਨੂੰ ਮਿਲੇ ਨਹੀਂ ਸੀ, ਉਦੋਂ ਬਾਅਦ ਚ ਗੁਰੂ ਘਰ ਤੋਂ ਮਿਲੇ ਸੀ ਸਾਨੂੰ ਕਈ ਦਿਨਾਂ ਬਾਅਦ। ਉਹਨਾਂ ਦੀ ਹਾਲਤ ਜ਼ਿਆਦਾ ਢਿੱਲੀ ਸੀਗੀ ਸਿਹਤ।
ਤੇ ਹੁਣ ਇਹ ਤਿੰਨੋਂ ਜਾਣੇ, ਸੁੱਖਾ, ਸੁੱਖੇ ਦੀ ਭੂਆ ਤੇ ਸੁੱਖੇ ਦੇ ਪਾਪਾ ਸਰਦਾਰ ਪਰਮਜੀਤ ਸਿੰਘ ਮਾਸਟਰ ਜੀ, ਸਾਡੇ ਕੋਲ ਇੱਥੇ ਸੁਪਨੇ ਦੇ ਘਰ ਰਹਿੰਦੇ।
ਇੱਕ ਹੋਰ ਆ ਜੀ। ਇੱਕ ਭੈਣ ਹੋਰ ਆ। ਉਹ ਜਰਮਨ ਆ।
ਹਾਂ, ਉਹ ਜਰਮਨ ਰਹਿੰਦੀ ਆ।
ਹਾਂਜੀ।
ਇਹਦੀ ਭੂਆ?
ਉਹ।
ਸੁੱਖੇ, ਭੂਆ ਦਾ ਕੀ ਨਾਂ ਜਰਮਨ ਵਾਲੀ ਦਾ?
ਬਲਵੀਰ ਕੌਰ।
ਮੁੰਡਾ ਆਉਂਦਾ ਹੁੰਦਾ ਜੀ।
ਮੁੰਡਾ ਆਉਂਦਾ ਹੁੰਦਾ ਜੀ ਉਹਦਾ। ਠੀਕ ਆ ਫਿਰ, ਸੁੱਖੇ ਦਾ ਹੁਣ ਵਿਆਹ ਹੋਣਾ, ਸੱਦਾਂਗੇ ਭੂਆ ਨੂੰ ਫਿਰ। ਉਹ ਸੁੱਖੇ ਦਾ ਵਿਆਹ ਹੋ ਗਿਆ। ਕਿਉਂ ਸੁੱਖੇ ਬਾਈ, ਦੇਖੀ ਚੱਲੀ ਫਿਰ ਧਾਮੀਆਂ ਪਿੰਡ ਦੇ ਵਿੱਚ ਕਿਵੇਂ ਭੰਗੜੇ ਪੈਂਦੇ, ਗਿੱਧੇ ਪੈਂਦੇ, ਢੋਲ ਵੱਜਣਗੇ। ਕਿਉਂ ਬਾਈ? ਕਰਿਓ ਅਰਦਾਸ। MCA ਕੀਤੀ ਹੋਈ ਹੈ ਬੱਚੇ ਦੀ, ਪੜ੍ਹਿਆ ਲਿਖਿਆ ਵਾ। Waheguru ਜੀ ਕਾ ਖਾਲਸਾ।